ਉਹ ਦੇਖੋ ਜੀ, ਕੀ ਹੋ ਰਿਹਾ। ਲਾਈਟਾਂ ਲਾਓ ਵੱਡੀਆਂ, ਇਹਨੂੰ ਪਤਾ ਲੱਗੇ।
ਕੈਮਰਾ ਸਾਫ਼ ਕਰ ਪਹਿਲਾਂ।
ਲੋ ਜੀ, ਫਤਿਹ ਕਰ ਰਿਹਾ ਸਾਡਾ ਸਵਾਗਤ। ਸ਼ੀਸ਼ਾ ਗੰਦਾ ਗੱਡੀ ਦਾ, ਸਾਫ਼ ਨਹੀਂ ਆ ਰਹੀ ਵੀਡੀਓ। ਦੇਖਿਓ, ਦੇਖਿਓ ਕਿਤੇ। ਪਿੰਡ ਆ ਗਏ ਜੀ ਅਸੀਂ।
ਇਹ ਜਿਵੇਂ ਜਹਾਜ਼ ਨੂੰ ਨਹੀਂ ਕਰਦੇ ਹੁੰਦੇ?
ਹਾਂ, ਉਹ ਕੁਛ ਹੋ ਰਿਹਾ।
ਉਵੇਂ ਲੱਗਿਆ ਹੋਇਆ ਇਹ।
ਉਹ ਕੁਛ ਹੋ ਰਿਹਾ। ਵਾਹ। ਹੈਲੋ ਪੁੱਟੜੀ, ਆ ਸ਼ੀਸ਼ੇ 'ਚ ਧੁੰਦਲਾ। ਫੇਰ ਆ ਉਹ ਤੇ ਫੇਰ ਆ ਕੇ ਅਸੀਂ ਗੱਡੀ 'ਚ ਬੈਠਾ ਫਤਿਹ, ਦੇਖੋ ਪਿੱਛੇ। ਇਹ ਕਹਿੰਦਾ ਮੈਨੂੰ ਤੁਹਾਡੀ ਗੱਡੀ ਪਸੰਦ ਨਹੀਂ, ਨਾਲੇ ਗੱਡੀ 'ਚ ਬੈਠਾ ਵੜ ਕੇ, ਇੱਧਰ ਲਾ ਕੇ ਬੈਠਾ ਆਹ। ਕਹਿੰਦਾ ਗਾਣੇ ਲਾਣੇ ਨੇ। ਗੱਡੀ ਪਸੰਦ ਨਹੀਂ, ਫਿਰ ਗੱਡੀ 'ਚ ਕਿਉਂ ਬੈਠੇ ਹੋ? ਗੰਦਾ ਬੱਚਾ। ਲੋ ਜੀ, ਟਾਈਮ ਹੋ ਗਿਆ, 10 ਵੱਜ ਗਏ ਨੇ ਤੇ ਆਪਾਂ ਉਦੋਂ ਦੇ ਜਦੋਂ ਦੇ ਆਏ ਹਾਂ, ਇੱਥੇ ਹੀ ਬੈਠੇ ਆ ਬਸ। ਇੱਥੇ ਸਾਡਾ ਕੰਮ ਚੱਲਦਾ ਪਿਆ।
ਇਹ ਦੁਪੱਟੇ ਦੇ ਵੀ ਵਰਕ ਕਰਨਾ ਸੇਮ।
ਦੁਪੱਟੇ ਦਾ ਵਰਕ ਹੋ ਰਿਹਾ। ਬਾਕੀ ਘਰ ਦੇ ਸਾਰੇ ਸੌਂ ਗਏ ਨੇ। ਇੱਧਰ ਦਮਨ ਤੇ ਨੀਤ, ਹਾਏ ਆ ਕੀ ਕਰਨ ਲੱਗੇ? ਦੋਨਾਂ ਨੇ ਸੇਮ ਟੀ-ਸ਼ਰਟਾਂ ਪਾਈਆਂ। ਦਮੂ, ਆ ਕੀ ਹੋ ਰਿਹਾ? ਨੀਤ ਅਮਨ ਦੁੱਧ ਗਰਮ ਕਰਨ ਡਿਆ ਇਸ ਟਾਈਮ ਆਪਣੇ ਦੀ। 10 ਵਜੇ, 10 ਦੁੱਧ, ਪਤਾ ਨਹੀਂ ਕੀ ਬਣਾਉਣ ਡਿਆ ਦੁੱਧ ਦਾ। ਦਮੂ ਪਾਗਲ। ਆ ਕੀ ਹੋ ਰਿਹਾ? ਭੁੱਖ ਲੱਗ ਰਹੀ? ਨੀ ਅਮਨ, ਕੀ ਰੋਟੀ ਚ ਇਹੋ ਜਿਹਾ ਪਾਇਆ? ਸਾਰੇ ਬੱਚੇ ਭੁੱਖ ਭੁੱਖ ਕਰਨ ਡੇ, ਰੋਟੀ ਖਾ ਕੇ ਵੀ ਕਹਿ ਰਹੇ ਭੁੱਖ ਲੱਗ ਰਹੀ।
ਲੂਣ ਮਿਰਚੀ ਨਹੀਂ ਤਾਂ ਰੋਟੀ ਸਵਾਦ।
ਹੋਰ ਹੁਣ ਕਰਨ ਡੇ ਭੁੱਖ ਲੱਗਣ ਡਈ, ਰਸੋਈ 'ਚ ਫਿਰਨ ਡੇ ਸਾਰੇ। ਆ ਦੇ ਦਮਨ ਤਾਂ ਡੈਣ ਲੱਗਣ ਡਈ ਆ। ਉਹ ਕਿਵੇਂ ਦੀ ਲੱਗਣ ਡਈ ਦਮਨ, ਤੂੰ ਦੇਖ ਤਾਂ ਸਹੀ।
ਤੋਂ ਅੰਦਰ ਦੂਰੀ ਹੈ।
ਹਾਏ, ਤੇ ਆ ਸਾਡਾ ਨਿੱਕਾ ਜਿਹਾ ਕਾਕਾ ਵੀ ਫਿਰਦਾ ਪਿਆ। ਕਾਕਾ ਸਾਡਾ ਗੱਡੀ 'ਚ ਬੈਠਾ ਸੀ, ਗੱਡੀ 'ਚੋਂ ਬਾਹਰ। ਮਾਸੀ ਦੇ ਰੂਮ 'ਚ ਵਿਛਾਉਣਾ ਗੱਦਾ। ਦਮੂ ਕਿੱਥੇ ਪਏ ਪੁੱਤ? ਦਮੂ।
ਤੇ ਮੈਂ ਤਾਂ ਹੁਣ ਗੱਦੇ ਤੇ ਪੈ ਲਈ, ਤੂੰ ਨਹੀਂ ਪੈ।
ਇਹ ਰੋਜ਼ ਨਾ ਕਰੇਗਾ, ਮੈਂ ਬੈੱਡ ਤੇ।
ਨਹੀਂ, ਮੰਜੇ ਤੇ ਨਹੀਂ।
ਨਹੀਂ, ਦਮਨ।
ਆਪਾਂ ਤੇ ਮੈਂ ਤੇ ਦਮੂ ਤੇ ਮੈਂ ਤੇ ਮੰਮਾ ਨੇ ਇੱਥੇ ਪੈਣਾ, ਫਿਰ ਸੋਨੂ ਮਮਾ ਉੱਥੇ, ਉਹ ਉੱਥੇ।
ਫਿਰ ਉੱਥੇ ਨੀਤ ਵੀਰੇ।
ਦਮੂ ਤੇਰੇ ਨਾਲ ਪੈਣਾ।
ਪਰ ਨਹੀਂ, ਉੱਥੇ ਕੋ ਛੱਡ ਕੇ ਪੈਣਾ ਹੈ, ਥੱਲੇ ਕੁਛ ਥੱਲੇ।
ਐਵੇਂ ਕਰਨਾ, ਆਪਣੇ ਮੰਮਾ ਨੂੰ ਨੀਚੇ ਸੌਂਦੇ, ਆਪਾਂ ਦੋਨੋਂ ਬੈੱਡ ਤੇ ਸੋ ਜਾਂਦੇ ਆ।
ਬਈ ਰਾਤ ਨੂੰ ਨਾ ਫਤਿਹ ਨੂੰ ਪੈਣ ਦੀ ਟੈਨਸ਼ਨ ਹੁੰਦੀ ਕਿ ਕਿੰਨੇ ਕਿੱਥੇ ਪੈਣਾ। ਹੁਣ ਫਤਿਹ ਕਹਿ ਰਿਹਾ ਕਿ ਮੰਜਾ ਡਾਓ ਤੇ ਮੰਜੇ ਤੇ ਪੈਣਾ ਅਮਨ। ਹੁਣ ਤੁਹਾਡੇ ਕਮਰੇ ਚੋਂ ਮੰਜਾ ਲੈਣ ਗਿਆ। ਕਹਿੰਦਾ ਕਿ ਨਾਨੀ ਨੂੰ ਪਾਓ ਬੈੱਡ ਤੇ, ਨਾਨੀ ਨੂੰ ਪਾਓ ਮੰਜੇ ਤੇ, ਦਮੂ ਨਾਲ ਤੇ ਮੰਮਾ ਨਾਲ ਮੈਂ ਪੈਣਾ। ਉਹ ਕੁਲਵਿੰਦਰ ਕੋਲ ਮੰਜਾ ਲੈਣ ਗਿਆ ਸੀ ਹੁਣ।
ਨਹੀਂ, ਮੰਜਾ ਨਾ ਦਿਓ ਇਹਨੂੰ।
ਲੋ ਜੀ, ਫੈਸਲਾ ਹੋ ਗਿਆ ਕਿ ਮੰਮੀ ਸਾਡੇ ਕੋਲ ਆਏ ਹੋਏ ਨੇ, ਕਹਿੰਦਾ ਨਾਨੀ ਨੂੰ ਗੱਦੇ ਤੇ ਪਾਓ ਥੱਲੇ।
ਮੰਮਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi Family channel. ਤੇ ਆ ਪਿੱਛੇ ਨਾਸ਼ਤਾ ਹੋ ਰਿਹਾ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਵੀ ਨਾਸ਼ਤਾ ਹੋ ਰਿਹਾ।
ਇੱਧਰ ਨਾਸ਼ਤਾ ਹੋ ਗਿਆ।
ਇੱਧਰ ਬਾਅਦ 'ਚ ਹੋਊਗਾ ਆਰਾਮ ਨਾਲ, ਹਲੇ ਤਾਂ ਥੋੜ੍ਹੀ ਚੱਲ ਰਿਹਾ।
ਸਾਡਾ ਦਿਨ ਚੜ੍ਹਿਆ ਸਾਡਾ। ਮੇਰਾ ਤੁਹਾਡੇ ਨਾਲ 3-4 ਘੰਟੇ ਦਾ ਫਰਕ ਹੈ ਦਿਨ ਦਾ।
ਅੱਜ ਹੈਗਾ ਜੀ 2 ਅਕਤੂਬਰ, ਗਾਂਧੀ ਜਯੰਤੀ ਹੈ ਅੱਜ।
Happy birthday to you. Happy, ਅੱਜ ਕੇਕ ਗਗਨ ਵੱਲੋਂ।
ਹਾਂ।
ਗਗਨ ਨੂੰ ਗਾਂਧੀ ਯਾਦ ਆ, ਗਗਨ ਨੂੰ ਕੇਕ ਲਿਆ ਗਾਂਧੀ ਦਾ।
ਤੇ ਅਸੀਂ ਚੱਲੇ ਹਾਂ ਸੰਗਰੂਰ, ਥੋੜਾ ਜਿਹਾ ਕੰਮ ਸੀਗਾ ਤੇ ਕੁਝ ਹਲਕੀ ਫੁਲਕੀ ਸ਼ਾਪਿੰਗ ਕਰਨੀ ਹੈ। ਤੁਸੀਂ ਆ ਮੇਰੇ ਬੂਟ ਦੇਖ ਰਹੇ ਹੋ ਕਿ ਇਹਦਾ ਹਾਲ ਕੀ ਹੋ ਰੱਖਿਆ। ਇਹ ਮੈਂ ਬੂਟ ਅੱਜ ਬਦਲਾਉਣੇ ਨੇ ਅੱਜ ਮਾਰਕੀਟ ਦੇ ਵਿੱਚ।
ਜੁੱਤੀ ਪਾਉਣੀ ਹੈ, ਜੁੱਤੀ ਜੋੜਾ ਲੈਣਾ।
ਜੋੜਾ ਜੁੱਤੀ ਲੈਣਾ।
ਇਹ ਮੈਂ ਐਂ ਟਾਈਮ ਪਾਸ ਕਰੀ ਜਾਂਦਾ ਸੀਗਾ ਵੀ ਚੱਲ ਦੋ ਪੈਸੇ ਬਚ ਜਾਣ, ਦੋ ਪੈਸੇ ਬਚ ਜਾਣ, ਪਰ ਅੱਜ ਲੱਗਣਗੇ।
ਤੁਸੀਂ ਦੋ ਪੈਸੇ ਲਾਣੇ ਦੀਦੀ, ਸੂਟਾਂ ਦਾ ਵੀ ਲਾਣਾ ਆਉਂਦੇ।
ਮੈਂ ਤਾਂ ਬਸ ਟਾਈਮ ਪਾਸ ਹੀ ਕਰਨਾ, ਕਿਉਂ ਵੀ?
ਦੀਦੀ ਆਪਣੇ ਸੂਟ ਖੁਦ ਪਾਉਂਦੀ ਹੈ, ਭਾਜੀ ਕੋਲ ਨਹੀਂ ਦਿੰਦੀ ਹੈਗੀ।
ਚਲੋ ਮੈਂ ਖੁਦ ਹੁਣ ਮੈਂ ਆਪਣੇ ਜੋਗਾ ਹੀ ਰਹਿ ਗਿਆ ਬਸ, ਹੈਂ?
ਭਾਜੀ, ਇਦਾਂ ਦੀ ਗੱਲ ਨਹੀਂ, ਤੁਹਾਡੇ ਪਿੱਛੇ ਜਾਨ ਦੇ ਦਈਏ, ਬੂਟਾਂ ਦੀ ਕੀ ਗੱਲ ਹੈ?
ਹਾਏ ਹਾਏ।
ਆ ਜਮਨ ਲੈ ਕੇ ਦਵੋ ਕਰ।
ਬੂਟ ਲਿਆਓ ਤੁਸੀਂ।
ਮੈਂ ਬਿੱਲ ਕਟਾ ਕੇ ਲਿਆਵਾਂ ਤੇ ਤੁਹਾਨੂੰ ਦੇ ਦੇਵਾਂ, ਤੁਸੀਂ ਰੀਇੰਬਰਸ ਕਰ ਦੋਗੇ ਮੈਨੂੰ?
ਗੂਗਲ ਤੋਂ QR code send ਕਰ ਦਿਓ ਭਾਜੀ, ਏਡੀ ਕੀ ਗੱਲ ਹੈ।
ਅੱਛਾ, QR code, ਮਤਲਬ ਤੁਹਾਨੂੰ ਰਿਫੰਡ ਕਰਨ ਵਾਲਾ ਚੱਕਰ ਹੀ ਨਹੀਂ ਹੈਗਾ, ਹੈਂ?
ਹਾਂ, ਬਸ ਤੁਸੀਂ ਉੱਥੋਂ ਸ਼ੂਜ਼ ਤੁਸੀਂ ਲੈਣੇ ਆ ਤੇ ਸਿੱਧਾ ਉਹਨਾਂ ਅੱਗੇ ਮੇਰਾ ਨਾਂ ਲੈਣਾ ਕਿ ਅਮਨ ਮੈਡਮ ਆਉਣਗੇ, ਪੇਮੈਂਟ ਕਰਕੇ ਜਾਣਗੇ, ਨਾਲ ਦੀ ਨਾਲ 50% ਡਿਸਕਾਊਂਟ ਦੇ ਦੇਣਾ ਤੁਹਾਨੂੰ।
50% ਡਿਸਕਾਊਂਟ ਮਤਲਬ ਤੂੰ 50% ਪੇਮੈਂਟ ਕਰੇਂਗੀ?
ਨਹੀਂ, ਉਹਨਾਂ ਨੇ 50% ਡਿਸਕਾਊਂਟ ਦੇ ਦੇਣਾ ਨਾ।
ਅੱਛਾ।
ਨਾ ਹੀ ਇੰਨਾ ਚੱਲਦਾ, ਕੀ ਕਰੀਏ?
ਨਾ ਬਸ ਤੂੰ ਮੈਨੂੰ ਪੈਸੇ ਰਿਫੰਡ ਕਰਾ ਦੀ ਬਸ, ਕੋਈ ਚੱਕਰ ਨਹੀਂ।
ਪੈਸੇ ਰਿਫੰਡ ਕਰਾ ਦੀ, ਠੀਕ ਹੈ, ਹੋ ਜਾਣਗੇ ਭਾਜੀ, ਟੈਨਸ਼ਨ ਕਿਉਂ ਲਈ ਤੁਸੀਂ? ਪ੍ਰਧਾਨ, ਆ ਜਾਓ, ਹੁਣ ਰੋਟੀ ਖਾ ਲਈਏ ਇਕੱਠੇ ਹੀ।
ਤੁਹਾਡੀ ਸਾਲੀ ਤੁਹਾਨੂੰ ਮਜ਼ਾਕ ਕਰਨ ਡਈ, ਦੇਖ ਲਓ ਅਵਤਾਰ।
ਕੀ ਕਹਿੰਦੀ ਆ ਇਹ?
ਇਹ ਕਹਿੰਦੀ ਕਿ ਗੱਡੀ ਥੋੜੀ ਭਾਜੀ ਨੇ ਸਟਾਰਟ ਕਰਨੀ, ਗੱਡੀ ਆਪੇ ਰਾਹ 'ਚ।
ਇੰਨੀ ਸੋਹਣੀ ਗੱਡੀ ਲਈ, ਇੰਨੀ ਘੈਂਟ ਗੱਡੀ, ਪਰ ਭਾਈ ਨਾਲ ਬਹਿਣ ਦਾ ਸਵਾਦ ਨਹੀਂ ਹੁੰਦਾ ਗੱਡੀ 'ਚ। ਤੁਸੀਂ ਆਪਾਂ ਦੋਨੇ ਲੈ ਕੇ ਚੱਲਾਂਗੇ।
ਮੈਨੂੰ ਤਾਂ ਆਉਂਦਾ ਨਾ, ਤੈਨੂੰ ਨਹੀਂ ਆਉਂਦਾ ਨਾ ਸਹੀ।
ਨਹੀਂ ਅਵਤਾਰ ਭਾਈ, ਇਹ ਅੱਗੇ ਜਾ ਕੇ ਸਪੀਡ ਬ੍ਰੇਕਰ ਆ ਕਹਿੰਦਾ, ਸਪੀਡ ਬ੍ਰੇਕਰ ਕਿੱਡਾ ਵੱਡਾ ਸੀ ਕਹਿੰਦਾ। ਉਹਦੇ ਫਾਟਕਾਂ ਤੋਂ ਲੰਘਾਈ ਕਹਿੰਦਾ, ਐਡੇ ਉੱਚੇ ਸਪੀਡ ਬ੍ਰੇਕਰ ਸੀ ਯਾਰ ਉਰੇ। ਮੈਂ ਕਿਹਾ ਨਾ ਨਾ, ਸਪੀਡ ਬ੍ਰੇਕਰ ਤਾਂ ਨਿੱਕੇ ਜਿਹੇ ਆ।
ਗੱਡੀ ਗਲਤ ਆਪਣੀ।
ਗੱਡੀ ਗਲਤ ਸੀ ਮੈਂ ਭਾਜੀ ਆਪਣੀ। ਦੇਖ ਲਓ ਸਾਡੇ ਭਾਜੀ ਡਰਾਈਵਿੰਗ।
ਪਰ ਇਹ ਆ, ਸ਼ੂਜ਼ ਜਿਹੜੇ ਨੇ ਨਾ, ਇਹ ਸ਼ੂਜ਼ ਚੋਂ ਬਾਹਰੋਂ ਨਹੀਂ ਪਤਾ ਲੱਗਦਾ।
ਗੱਲ ਕੀ ਚੱਲਣ ਡਈ?
ਅੱਜ ਸ਼ੂ ਵੀ ਲੈਣੇ ਭਾਜੀ।
ਇਹ ਗੱਲ ਕੱਟਣੀ ਹੁੰਦੀ ਹੈ ਨਾ।
ਅੱਛਾ, ਅਮਨ ਦੀ ਗੱਲ ਕੱਟਣੀ। ਚਲ ਕੋਈ ਨਾ, ਅੱਜ ਤੁਸੀਂ ਸ਼ੂ ਲੈ ਕੇ ਆਓ।
ਜਰਾਬਾਂ 'ਚ ਵੀ ਮੋਰੀਆਂ ਹੋ ਗਈਆਂ।
ਲਓ, ਉਧਰ ਨੀਤ ਦੇ ਵੀ ਸ਼ੂ ਮੁੱਖ।
ਮੇਰਾ ਫੜ ਨਹੀਂ ਹੋਇਆ ਸ਼ੂਜ਼ ਦਾ।
ਅੱਛਾ, ਠੀਕ ਹੈ, ਠੀਕ। ਸਭ ਨੂੰ
ਸਾਬੀ ਨੇ ਭੇਜੇ ਹਨ, ਸਾਬੀ ਉਹਨਾਂ ਦਾ ਕੰਮ ਹੋ ਗਿਆ ਤਮਾਮ, ਪਾ ਪਾ ਕੇ ਹੀ ਛੱਡੇ ਨਹੀਂ ਆਏ।
ਹੰਢਾ ਤੇ ਪੂਰੇ।
ਹੁਣ ਤੂੰ ਪਤਾ ਨਹੀਂ ਕਿਹੜੀ ਖੁੱਡ 'ਚ ਵੜ ਕੇ ਬਹਿ ਗਈ ਏ।
ਅਮਨ, ਆ ਸਰਬਜੀਤ ਭੈਣ ਕਹਿੰਦੀ ਕਿ ਇਹਨੂੰ ਲਾਹ ਦੇ, ਨਹੀਂ ਤੇ ਮੈਂ ਤੇਰਾ ਆ ਕੇ ਨਾ ਦੂੰਬੜਾ ਜਿਹਾ ਕੱਟ ਦੇਣਾ ਈ, ਆ ਜਿਹੜਾ ਪਿੱਛੇ ਪਾਇਆ ਈ।
ਬੜਾ ਸੋਹਣਾ ਲੱਗਦਾ ਇਹ।
ਉਹ ਕਹਿੰਦੀ ਮੈਨੂੰ ਭੋਰਾ ਨਹੀਂ ਚੰਗਾ ਲੱਗਦਾ, ਕਹਿੰਦੀ ਪਾ ਕੇ ਫਿਰਦੀ ਰਹਿੰਦੀ ਪਿੱਛੇ, ਕਹਿੰਦੀ ਇਹ ਭੋਰਾ ਨਹੀਂ ਵਧੀਆ ਲੱਗਦਾ। ਉਹਨੂੰ ਕਹਿ ਲਾਹ ਦੇ, ਕਹਿ ਬੰਦਿਆਂ ਵਾਂਗੂ ਤੈਨੂੰ ਮੈਂ ਦੱਸਤਾ ਕਿ ਇਹਨੂੰ ਲਾਹ ਦੇ ਜੂੜੇ ਦੇ ਪਿੱਛੋਂ।
ਇਹ ਤੇ ਮੈਂ ਮੇਲੇ 'ਚ ਲੈ ਕੇ ਆਈ 30 ਰੁਪਈਆਂ ਦਾ, ਕਹਿ ਏਦਾਂ ਥੋੜਾ ਲਾਉਣਾ, ਹੁਣ ਇਹਦਾ ਮੁੱਲ ਮੋੜ ਕੇ ਲਾਉਣਾ ਸਾਰਾ।
ਕੁਲਵਿੰਦਰ, ਦੋ ਸਬਜ਼ੀਆਂ ਨਾਲ ਰੋਟੀ ਖਾ ਲੈ। ਪਰੌਂਠੇ ਲਿਆਵਾਂ?
ਇਹ ਪਾਪਾ, ਅਵਤਾਰ ਪਾਪਾ ਨੇ ਨਾਲ ਦੀਆਂ ਪੈਂਟਾਂ ਲਿਆ ਕਰੋ, ਹੋਰ ਹੀ ਲੈ ਆਉਂਦਾ।
ਅਵਤਾਰ ਪਾਪਾ ਦੇ ਪੈਂਟਾਂ ਕਿਤੇ ਮੈਂ ਨਹੀਂ ਕੀ ਟੌਮੀ ਪਾ ਰੱਖੀ ਭਾਜੀ ਪਾਪਾ ਨੇ ਤਾਂ। ਲਓ ਜੀ ਪਰੌਂਠੇ।
ਬਾਹਰ ਧੁੱਪ ਪੂਰੀ ਕੜਾਕੇ ਚੜੀ ਤੇ ਗੱਡੀ ਸਟਾਰਟ ਕਰ ਲਈ ਆਪਾਂ ਨੇ। ਤੇ ਇੱਧਰ ਆਪਣੀ ਮਰੂਤੀ ਵੀ ਇਹਨਾਂ ਨੇ ਮੋਡੀਫਾਈ ਕਰਤੀ ਹੈ ਨਾ। ਤੇ ਆਹ ਦੇਖੋ, ਪਿੱਛੇ ਇਹਨਾਂ ਨੇ ਲੋਗੋ ਲਵਾ ਲਿਆ, ਮਾਰ ਸੰਗਰੂਰ ਬਾਸੀ ਤੇ ਮਿਸਟਰ ਐਂਡ ਮਿਸਿਸ ਬਾਸੀ। ਇਹਦੇ ਸੀਟਾਂ ਸੂਟਾਂ ਪਵਾ ਲਈਆਂ ਨੇ ਇਹਨਾਂ ਨੇ ਕਹਿੰਦੇ, ਹਨਾ, ਖੁੱਲੀ। ਵਾਓ, ਸੀਟਾਂ ਸੂਟਾਂ ਪਵਾ ਲਈਆਂ ਇਹਨਾਂ ਨੇ, ਘੈਂਟ ਘੈਂਟ ਹੋ ਗਈ ਇਹ। ਬਹੁਤ ਸਾਥ ਦਿੱਤਾ ਇਹ ਗੱਡੀ ਨੇ, ਬਹੁਤ ਵਧੀਆ ਇਹ ਗੱਡੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਡੈਸ਼ਬੋਰਡ ਵੀ ਚੇਂਜ ਕਰਾ ਦੇ, ਕੇਸੀ ਲਵਾ ਦੇ ਇਹਦਾ। ਤੇ ਸਟੀਅਰਿੰਗ ਇਹਦਾ ਨਵੇਂ ਸਟਾਈਲ ਦਾ, ਸਾਰੇ ਬਟਨ ਇਹਦੇ ਵਿੱਚ ਹੀ ਹੋਣ ਮੀਡੀਆ ਵਾਲੇ।
ਤੁਸੀਂ ਨਵੀਆਂ ਨਵੀਆਂ ਉਂਗਲਾਂ ਲਾਈ ਜਾਂਦੇ ਉਹਨੂੰ।
ਤੇ ਇਹਦੇ ਵੱਡੀ ਸਕਰੀਨ ਲਵਾ ਕੇ ਉੱਤੇ, ਜਿਹੜੀ ਉੱਤੇ ਅੱਜਕੱਲ ਦਿਖਦੀ ਹੈ। ਹਾਂ। ਪਤਾ ਲੱਗੇ ਬੰਦਾ, ਪਰ ਮਹਿਸੂਸ ਹੀ ਨਾ ਹੋਵੇ।
ਪਤਾ ਲੱਗੇ ਮਿਸਟਰ ਮਿਸਿਸ ਬਾਸੀ ਆ ਰਹੇ ਨੇ।
ਬੰਦਾ ਜਿਹੜਾ ਜਾ ਰਿਹਾ ਉਹ ਛੋਟੀ, ਅੰਦਰ ਜਿਹੜਾ ਬੰਦਾ ਬੈਠਾ ਉਹਨੂੰ ਫੀਲ ਹੋਊਗਾ ਕਿ ਅਸੀਂ ਬਹੁਤ ਵੱਡੀ ਗੱਡੀ
ਲਗਜ਼ਰੀ ਗੱਡੀ 'ਚ ਬੈਠੇ ਆ, ਹਨਾ। ਚਲੋ, ਗੱਡੀ ਖੁੱਲੀ ਕਾਹਤੋਂ ਛੱਡੀ ਜੇ, ਉਹ ਨਿਕਲ ਜਾਣੀ ਕੂਲਿੰਗ। ਤੇ ਗੱਡੀ ਸਟਾਰਟ ਕਰ ਲਈ ਆਪਾਂ ਨੇ ਤੇ ਆਪਾਂ ਚੱਲੇ ਆਂ। ਤੇ ਚਲੋ ਜੀ, ਆਪਾਂ ਰੈਡੀ ਆਂ ਜਾਣ ਵਾਸਤੇ, ਆਪਾਂ ਨੇ ਜਾਣਾ, ਲੇਟ ਹੋ ਚੱਲੇ ਆਂ। ਤੇ ਇੱਧਰ ਤੁਸੀਂ ਮੇਰੇ ਸੂਟ ਵੇਅਰ ਕੀਤਾ ਦੇਖ ਰਹੇ ਹੋ ਹੁਣੇ, ਬਹੁਤ ਹੀ ਪਿਆਰਾ। ਤੇ ਕਲਰ ਦੱਸਿਓ, ਮੈਨੂੰ ਬਹੁਤ ਪਿਆਰਾ ਲੱਗ ਰਿਹਾ ਇਹ। ਤੇ ਬਾਂਦਨੀ ਦੇ ਉੱਪਰ ਵਰਕ ਕਰਵਾਇਆ ਜੀ ਮੈਂ, ਇਹ ਬਾਦਲਾ ਵਰਕ ਹੈ ਤੇ ਮਸ਼ੀਨ ਵਰਕ ਮਿਕਸ ਹੈ, ਦੇਖ ਸਕਦੇ ਹੋ ਤੁਸੀਂ। ਮੈਂ ਫਲਾਵਰ ਪਵਾਏ ਹੋਏ ਨੇ ਤੇ ਜਿਹੜੀਆਂ ਬਾਜੂ ਰੱਖੀਆਂ ਉਹ ਹੈਵੀ ਰੱਖੀਆਂ ਹੋਈਆਂ ਤੇ ਬੜਾ ਨੀਟ ਐਂਡ ਕਲੀਨ ਵਰਕ ਕੀਤਾ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ। ਤੇ ਫਰੰਟ ਤੇ ਕਟ ਵਰਕ ਹੈ। ਦੋਨਾਂ ਬਾਜੂ ਜਿਹੜੇ ਨੇ ਹੈਵੀ ਕਰਵਾਏ ਨੇ ਆਪਾਂ ਨੇ। ਤੇ ਨਾਲ ਬਾਟਮ ਜਿਹੜੀ ਆਪਾਂ ਬਣਾਈ ਜੀ, ਪਾਕਿਸਤਾਨੀ ਬਾਟਮ ਬਣਵਾਈ ਹੈ ਨਾਲ ਸਿੰਪਲ, ਬਾਟਮ ਤੇ ਵਰਕ ਵੀ ਹੈਗਾ, ਦੇਖ ਸਕਦੇ ਹੋ ਤੁਸੀਂ। ਤੇ ਦੁਪੱਟਾ ਰੱਖਿਆ ਜੀ ਨਾਲ ਆਪਾਂ ਨੇ ਸੌਫਟ ਔਰਗੈਂਜਾ ਦਾ, ਤੇ ਇਹਦੇ ਉੱਪਰ ਆਪਾਂ ਨੇ ਪ੍ਰੋਪਰ ਲੈਸ ਦਿੱਤੀ, ਸਕਦੇ ਹੋ ਤੁਸੀਂ, ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਤੇ ਬਹੁਤ ਹੀ ਪਿਆਰਾ ਹੈ। ਦੇਖ ਸਕਦੇ ਹੋ। ਅਗਰ ਕੋਈ ਮੇਰੀ ਭੈਣ ਰੈਡੀ ਕਰਵਾਉਣਾ ਚਾਹੁੰਦੀ ਹੈ ਤੇ ਸਾਡਾ WhatsApp number ਹੈਗਾ ਜੀ 9814790283, ਉਸ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਸੂਟ ਆਪਣਾ ਆਰਡਰ ਦੇ ਸਕਦੇ ਹੋ ਸੂਟ ਦਾ। ਤੇ ਲਓ ਜੀ, ਕਲਰ ਚੈੱਕ ਕਰੋ। ਕਲਰ ਮੈਂ ਲਾਈਟ ਬਣਵਾਇਆ, ਜ਼ਿਆਦਾ ਡਾਰਕ ਨਹੀਂ ਬਣਵਾਇਆ, ਜਿਵੇਂ ਹੁਣ ਮੌਸਮ ਚੇਂਜ ਹੋ ਰਿਹਾ ਤੇ ਆਰਾਮ ਨਾਲ ਵੇਅਰ ਹੋ ਜਾਏਗਾ। ਕਿੱਥੇ ਗਿਆ? ਕੱਢ ਇਹਨੂੰ ਬਾਹਰ, ਇਹ ਛਿੱਤਰ ਫੇਰੋ ਇਹਦੇ। ਫਤਿਹ ਦੇਖੋ ਰੋਂਦਾ ਪਿਆ, ਨਾਲ ਜਾਣਾ ਇਹ।
ਆ ਰੋਂਦਾ।
ਕੋਈ ਨਹੀਂ, ਰੋਣ ਦੇ, ਰੋਣ ਦੇ, ਕਿਤੇ ਨਹੀਂ ਇਹ ਉੱਧਰ ਗਿਆ, ਐਡੀਆਂ ਜੱਫੀਆਂ ਪਾਣ ਡੀਆਂ ਇਹਨੂੰ, ਘਰੇ ਹੀ ਇਹ। ਉਹੀ ਬਸ, ਰਹਿਣ ਦੇ ਇਹਨੂੰ, ਛੱਡ ਦੇ।
ਤੇ ਉਹ ਜੱਫੀਆਂ ਪਾਏ ਵੀ ਨਾ ਪਾ ਗਈ ਹੈ।
ਉਹ ਸਗੋਂ ਜ਼ਿਆਦਾ ਚੋਜ ਕਰਨ ਡਿਆ। ਹਾਏ, ਆਹ ਦੇ ਜੂੜਾ ਦੇ ਇਹਦਾ ਉਤਰ ਕੇ। ਦਮਨ ਦੇ ਤੇ ਇੱਕ ਪਰੌਂਠੀ ਬਹੁਤ ਆ। ਗੱਡੀ 'ਚ ਪਈ ਹੈ ਸਾਡੀ 'ਚ ਇੱਕ ਟੱਪਰਵੇਅਰ ਵਾਲੀ ਬੋਤਲ ਪਿੱਛੇ ਮੰਮੀ ਨਾ, ਅਮਨ ਕੀ ਗੱਡੀ 'ਚ ਪਈ ਹੈ, ਸਾਡੀ 'ਚ ਨਹੀਂ ਹੈਗੀ, ਅਮਨ ਕੀ 'ਚ। ਖਾ ਲਈ ਰੋਟੀ? ਮੈਂ ਤਾਂ ਉਹੀ ਕਹਿ ਰਹੀ ਹਾਂ, ਬਹੁਤ ਲੇਟ ਹੋ ਗਏ ਆਪਾਂ। ਚਲੋ ਹੁਣ। ਪਿੰਡੋਂ ਚੱਲ ਪਏ ਸੀ ਅਸੀਂ ਤੇ ਮੰਮੀ ਨੂੰ ਡਾਕਟਰ ਤੋਂ ਛੱਡਤਾ, ਡਾਕਟਰ ਕੋਲ ਚਲੇ ਗਏ ਨੇ ਮੰਮੀ, ਉਹਨਾਂ ਨੂੰ ਡ੍ਰਿਪ ਲੱਗਣਾ ਸੀ। ਤੁਹਾਨੂੰ ਪਤਾ ਹੀ, ਮੈਨੂੰ ਲੱਗਦਾ ਗਗਨ ਦੇ ਵਲੌਗਸ ਤੁਸੀਂ ਦੇਖਿਆ ਹੋਣਾ, ਉਹ ਏਰੀਆ ਵੀ ਕਿੰਨਾ ਘੈਂਟ ਹੈ। ਤੇ ਮੰਮੀ ਬਿਮਾਰ ਸਨ ਹਨਾ, ਤੁਹਾਨੂੰ ਪਤਾ ਉਹਨਾਂ ਨੂੰ ਡੇਂਗੂ ਹੋ ਗਿਆ ਸੀ। ਤੇ ਸ਼ਾਇਦ ਗਗਨ ਨੇ ਦੱਸਿਆ ਹੋਵੇ, ਮੈਨੂੰ ਪਤਾ ਨਹੀਂ। ਤੇ ਉਹਨਾਂ ਨੂੰ ਅਮਨ ਲੈ ਆਈ ਸੀ ਪਿੰਡੋਂ।
ਤੇ ਹੁਣ ਮੰਮੀ ਨੂੰ ਹਸਪੀਟਲ ਛੱਡਤਾ, ਮੰਮੀ ਨੂੰ ਡ੍ਰਿਪ ਲੱਗ ਰਹੇ ਨੇ ਤੇ ਅਸੀਂ ਅਵਤਾਰ ਨੂੰ ਅੱਜ ਛੁੱਟੀ, ਥੋੜ੍ਹੇ ਜਿਹੇ ਕੰਮ ਕਰਨੇ ਨੇ, ਉਹ ਕਰਕੇ ਆਉਣੇ। ਤੇ ਮੰਮੀ ਕੋਲ ਗਗਨ ਬੈਠੀ ਹੈ, ਗਗਨ ਨੂੰ ਵੀ ਛੁੱਟੀ ਸੀ।
ਲੀਵਰ ਤੇ ਜ਼ੋਰ ਪਾਉਂਦਾ ਉਹ।
ਤੇ ਨਾਲ ਸਾਡੇ ਆਇਆ ਹੋਇਆ ਦਮੂ, ਉਹ ਦੇਖ ਸਕਦੇ ਹੋ ਤੁਸੀਂ, ਧੱਕੇ ਨਾਲ ਹੀ ਆ ਗਿਆ। ਹੁਣ ਸਾਈਡ ਤੇ ਹੋ ਗਿਆ। ਦਮੂ, ਛਾਵੇਂ ਹੋ ਜਾ ਪੁੱਤ, ਉੱਧਰ ਧੁੱਪ ਆਉਂਦੀ ਹੈ। ਪਹਿਲਾਂ ਕਹਿੰਦੀ ਮੈਂ ਜਾਣਾ ਨਹੀਂ, ਫਿਰ ਕਹਿੰਦੀ ਮੈਂ ਨਾਲ ਜਾਣਾ ਤੁਹਾਡੇ, ਤੇ ਦਮੂ ਆ ਗਈ। ਤੇ ਚਲੋ ਜੀ, ਮਿਲਦੇ ਆ ਆਪਾਂ ਅੱਗੇ ਜਾ ਕੇ। ਅਵਤਾਰ ਨੂੰ ਲੈਣੇ, ਸ਼ੂ ਵਗੈਰਾ ਲੈਣੇ, ਜਿਵੇਂ ਤੁਹਾਨੂੰ ਵਲੌਗ ਦੇ ਵਿੱਚ ਦੱਸਿਆ ਹੋਇਆ, ਮੇਰੇ ਸ਼ੂ ਖਰਾਬ ਹੋ ਗਏ ਨੇ। ਰੈੱਡ ਟੇਪ ਜਾਣਾ ਪਾਪਾ ਨੇ।
ਰੈੱਡ ਟੇਪ ਤੋਂ ਲਿਆਵਾਂਗੇ, ਨਹੀਂ ਤਾਂ ਬਾਟਾ ਦੇ ਦੇਖਦੇ। ਮੈਂ ਐਕਚੁਅਲੀ ਇਸ ਵਾਰ ਨਾ ਸਪੋਰਟ ਸ਼ੂਜ਼ ਨਹੀਂ ਲੈਣੇ।
ਹਾਂ।
ਉਹ ਦੂਸਰੇ ਲੈਣੇ ਨੇ, ਜਿਹੜੇ ਪੁਰਾਣੀ ਰਕਾਬੀ ਟਾਈਪ ਸ਼ੂਜ਼।
ਫਿਰ ਬਾਟਾ ਚ ਦੇਖਾਂਗੇ ਫਿਰ।
ਕਿ ਬਾਟਾ ਉੱਥੇ ਹੈਗਾ?
ਹਾਂ, ਹੈਗਾ ਬਾਟਾ।
ਅੱਛਾ।
ਹੈਗਾ, ਹੈਗਾ।
ਮੈਂ ਤਾਂ ਸੁਣਿਆ ਨਾ।
ਹੈਗਾ ਬਾਟਾ।
ਬਾਟਾ ਤਾਂ ਨਹੀਂ, ਨਹੀਂ, ਉਹ ਜਿਹੜਾ ਬਣਿਆ ਹੋਇਆ, ਉਹ ਕੀ ਕਹਿੰਦੇ, ਜਿਵੇਂ ਹੰਡਿਆਇਆ ਚੌਂਕ ਨਹੀਂ ਬਣਿਆ ਹੋਇਆ?
ਕਿੱਥੇ ਬਾਟਾ, ਬਰਨਾਲਾ? ਬਰਨਾਲੇ ਨਹੀਂ, ਹਾਂ।
ਹੰਡਿਆਏ ਬਣਿਆ ਹੋਇਆ ਮਾਲ ਜਾਂ ਉਵੇਂ।
ਹੰਡਿਆਏ ਜ਼ਿਆਦਾ ਵਧੀਆ, ਇੱਥੇ ਥੋੜ੍ਹਾ ਜਿਹਾ ਹਜੇ ਚੱਲ ਰਿਹਾ ਹਜੇ ਕੰਮ।
ਕੀ ਕਹਿੰਦੇ ਹੁੰਦੇ, ਫੈਕਟਰੀ ਆਊਟਲੈਟ।
ਹਾਂ, ਹੈਂ? ਆਊਟਲੈਟ।
ਆਊਟਲੈਟ।
ਉੱਥੇ ਸਾਡੀ ਭੂਆ ਦਾ ਘਰ ਆ, ਪਰ ਭੂਆ ਜਦੋਂ ਅਸੀਂ ਜਾਈਏ ਨਾ, ਭੂਆ ਘਰੇ ਹੀ ਨਹੀਂ ਹੁੰਦੀ ਹੈਗੀ ਸਾਡੀ। ਭੂਆ ਘਰੇ ਨਹੀਂ ਹੁੰਦੇ, ਫਿਰ ਦਰਵਾਜ਼ਾ ਘਰੇ ਖੋਲ੍ਹਦੇ ਨਹੀਂ ਹੈਗੇ, ਕਹਿ ਦਿੰਦੇ ਕਿ ਲੈ ਭੂਆ ਤੇ ਘਰ ਨਹੀਂ ਹੈਗੀ, ਤੇ ਦੂਜੇ ਦਰਵਾਜ਼ਾ ਹੀ ਨਹੀਂ ਖੋਲ੍ਹਦੇ, ਕਹਿੰਦੇ ਕਿ ਮਿਲਣਾ, ਭੂਆ ਤੁਹਾਡੀ ਘਰ ਨਹੀਂ ਤੇ ਅਸੀਂ ਤੁਹਾਨੂੰ ਜਾਣਦੇ ਨਹੀਂ, ਹਨਾ, ਐਂ ਗੱਲਬਾਤ ਹੋ ਜਾਂਦੀ ਹੈ। ਅਸੀਂ ਉਦਣ ਵੀ ਗਏ ਤੇ ਭੂਆ ਦੀਆਂ ਨੂੰਹਾਂ ਘਰੇ ਹਨ ਤੇ ਅਸੀਂ ਦਰਵਾਜ਼ਾ ਖੜਕਾ ਖੜਕੂ ਕੇ ਆ ਗਏ ਤੇ ਮੈਂ ਫੋਨ ਕੀਤਾ ਤੇ ਭੂਆ ਕਹਿੰਦੀ ਮੈਂ ਤਾਂ ਘਰ ਨਹੀਂ ਹੈਗੀ, ਤੇ ਫਿਰ ਅਸੀਂ ਆ ਗਏ ਤੇ ਫਿਰ ਅਸੀਂ ਦੁਬਾਰਾ ਗਏ ਹੀ ਨਹੀਂ ਹੈਗੇ।
ਮਤਲਬ ਸਾਡੀ ਭੂਆ ਦਾ ਇਹ ਕਹਿਣਾ ਹੈ ਕਿ ਜੇ ਮੈਂ ਨਹੀਂ ਹੈਗੀ ਤਾਂ ਕੋਈ ਨਹੀਂ ਹੈਗਾ।
ਹਾਂ, ਕੋਈ ਨਹੀਂ ਹੈਗਾ, ਇਹ ਚੱਕਰ ਆ। ਕਹਿੰਦੇ ਜੇ ਮੈਂ ਹੋਵਾਂਗੀ ਫੇਰ ਤਾਂ ਸਾਰੇ ਹੋਣਗੇ, ਜੇ ਮੈਂ ਨਾ ਹੋਈ ਘਰੇ ਫਿਰ ਕੋਈ ਵੀ ਨਹੀਂ ਹੈਗਾ।
ਕੋਈ ਵੀ ਨਾ ਹੋਵੇ।
ਹਾਂ, ਤੇ ਫਿਰ ਅਸੀਂ ਗਏ ਹੀ ਨਹੀਂ ਦੁਬਾਰਾ। ਤੇ ਹੁਣ ਜਦੋਂ ਲੰਘ ਕੇ ਜਾਈਦਾ ਉਦੋਂ ਕਹੀਦਾ ਕਿ ਭੂਆ ਦੇ ਘਰ ਕੋਲੋਂ ਲੰਘ ਗਏ ਆਪਾਂ। ਅੱਜ ਅਸੀਂ ਗਾਣੇ ਸੁਣਦੇ ਪਏ ਹਾਂ ਹੰਸਰਾਜ ਹੰਸ ਜੀ ਦੇ, ਜਿਸ ਹਾਲ 'ਚ ਅਸੀਂ ਆਂ ਸਾਨੂੰ ਰਹਿਣ ਦੇ, ਰਹਿਣ ਦੇ ਨੀ ਝੂਠੀਆਂ
ਤਸੱਲੀਆਂ ਨਾ ਦੇ, ਰਹਿਣ ਦੇ ਝੂਠੀਆਂ ਤਸੱਲੀਆਂ।
ਪਹੁੰਚ ਗਏ ਹਾਂ ਸੰਗਰੂਰ ਵਾਲੇ ਆਊਟਲੈਟ 'ਚ। ਇਹ ਹਜੇ ਜ਼ਿਆਦਾ ਨਹੀਂ ਬਣਿਆ, ਪਰ ਬਰਨਾਲੇ ਬਾਹਲਾ ਘੈਂਟ ਬਣਿਆ। ਇਹ ਵੀ ਹੌਲੀ ਹੌਲੀ ਹੋ ਰਿਹਾ ਮੇਨਟੇਨ। ਹਜੇ ਕੁਛ ਕੁ ਰਹਿੰਦੇ ਨੇ ਅੰਦਰ ਸ਼ੋਰੂਮ ਬਣਨੇ, ਕੁਛ ਬਣ ਗਏ, ਕੁਛ ਰਹਿੰਦੇ ਨੇ।
ਡਰਾਈਵ ਥਰੂ ਕਰਕੇ ਦੇਖੀਏ।
ਹਾਂ, ਡਰਾਈਵ ਥਰੂ ਕਰਨੀ ਉੱਥੇ। ਸਿਮਰਨ ਦੱਸਦੀ ਰਹਿੰਦੀ ਡਰਾਈਵ ਥਰੂ ਤੇ ਮੰਮਾ ਜਲਦੀ ਮਿਲ ਜਾਂਦਾ। ਦਮਨ ਕਹਿੰਦੀ ਡਰਾਈਵ ਥਰੂ ਕਰਕੇ ਦੇਖੀਏ। ਬਹੁਤ ਤੇਜ਼
ਚੜ੍ਹਦਾ ਦੇਖ।
ਤੇ ਓਕਟੇਵ ਦੇ ਆਪਾਂ ਲਏ ਹੋਏ ਨੇ ਪਹਿਲਾਂ, ਓਕਟੇਵ ਦੇ ਨਹੀਂ ਵਧੀਆ।
ਮੌਂਟੀ ਕਾਰਲੋ।
ਮੌਂਟੀ ਕਾਰਲੋ ਇਹ ਬਣਦੇ ਪਏ ਨੇ, ਇੱਧਰ ਵੀ ਬਣਦੇ।
ਬੱਚਿਆਂ ਦਾ ਬਣਾ ਪਰਪਲ ਯੂਨਾਈਟਿਡ ਕਿਡਸ।
ਲਓ ਜੀ, ਬਾਟਾ ਵਾਲਾ ਸਾਨੂੰ ਸ਼ੋਰੂਮ ਮਿਲ ਗਿਆ ਤੇ ਹੁਣ ਅਵਤਾਰ ਲੈਣਗੇ ਇੱਥੋਂ ਆਪਣੇ ਸ਼ੂ। ਪਤਾ ਨਹੀਂ ਹਜੇ ਪਸੰਦ ਆਉਣੇ ਕਿ ਨਹੀਂ, ਨਹੀਂ ਤਾਂ ਰੈੱਡ ਟੇਪ ਹੀ ਜਾਣਾ ਪੈਣਾ।
ਕ੍ਰੌਕਸ।
ਹਾਂ, ਉਹ ਸਭ ਤੋਂ ਵਧੀਆ ਤਰੀਕਾ ਹੈ ਕ੍ਰੌਕਸ ਦਾ। ਨਾਲੇ
ਥੋੜੀ ਸ਼ੂਜ਼ ਪਾ ਕੇ ਬਾਹਰ ਜਾਣਾ ਹੁੰਦਾ।
ਅੱਛਾ, ਠੀਕ ਹੈ, ਠੀਕ ਹੈ। ਬੈਲਟ ਲਾਓ ਨਾ। ਆ ਪਤਾ ਨਹੀਂ ਕੀ ਨਵੀਆਂ ਨਵੀਆਂ ਚੀਜ਼ਾਂ ਗੱਡੀ 'ਚ ਲਵਾਉਂਦੇ ਰਹਿੰਦੇ ਨੇ ਜਦੋਂ ਦੀ ਗੱਡੀ ਆਈ ਨਾ। ਆਹ ਦਿਖਾਨੀ ਆ। ਆਹ ਲਾਤੇ ਇਹ ਨਹੀਂ, ਇੱਥੇ ਪੈਰ ਧਰ ਕੇ ਚੜ੍ਹਦੇ, ਸਕ੍ਰੈਚ ਪੈ ਜਾਂਦੇ ਨੇ।